ਬਾਬਾ ਰਜਿੰਦਰ ਸਿੰਘ ਜੀ ਆਏ ਨੇ, ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ, ਉਹ ਵੀ ਹਾਜ਼ਰੀ ਭਰ ਕੇ ਗਏ ਨੇ। ਇਸ ਲਈ ਉਸ ਅਕਾਲ ਪੁਰਖ ਪਰਮੇਸ਼ਰ ਨੇ ਇੱਕ ਖੇਲ ਬਣਾਇਆ ਹੋਇਆ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਖੇਡ ਹੁੰਦਾ ਜਿਵੇਂ ਗੇਮਾਂ ਨੇ, ਖੇਡਾਂ ਨੇ, ਕਬੱਡੀ ਦੀ ਖੇਡ ਹੈ, ਕ੍ਰਿਕਟ ਦੀ ਖੇਡ ਹੈ, ਹੋਰ ਬੜੀਆਂ ਵਾਲੀਬਾਲ ਦੀ ਖੇਡ ਹੈ। ਖੇਡ ਤੇ ਸਾਧ ਸੰਗਤ ਜੀ ਜਦੋਂ ਦੀ ਬਣੀ ਹੈ ਉੱਥੇ ਹੀ ਹੈ। ਉਸ ਮੈਦਾਨ ਦੇ ਵਿੱਚ ਖਿਡਾਰੀ ਬਦਲ ਕੇ ਆਉਂਦੇ ਨੇ, ਖਿਡਾਰੀ ਬਦਲ ਕੇ ਆਉਂਦੇ ਨੇ, ਗੇਮ ਖੇਡਦੇ ਨੇ, ਖੇਡ ਖੇਡਦੇ ਨੇ, ਖੇਡ ਕੇ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਨੇ। ਮੈਦਾਨ ਦੇ ਵਿੱਚ ਸਦਾ ਕੋਈ ਖਿਡਾਰੀ ਬੈਠਾ ਨਹੀਂ ਰਹਿੰਦਾ। ਖਿਡਾਰੀ ਆਉਂਦੇ ਜਾਂਦੇ ਨੇ, ਖੇਡ ਉੱਥੇ ਹੀ ਹੈ। ਉਹ ਸਤਯੁਗ ਵਿੱਚ ਵੀ ਖੇਡ ਹੋਈ ਸੀ, ਤ੍ਰੇਤੇ ਦੇ ਵਿੱਚ ਵੀ ਹੋਈ ਸੀ, ਦੁਆਪਰ ਦੇ ਵਿੱਚ ਵੀ, ਅੱਜ ਕਲਯੁਗ ਦੇ ਵਿੱਚ ਵੀ ਉਹੀ ਖੇਡ ਹੈ। ਜਿਹੜੀ ਖੇਡ,
ਹਾਂਜੀ ਬਾਬਾ ਜੀ, ਹਾਂਜੀ ਬਾਬਾ ਜੀ।
ਉਹ ਖੇਡ ਕੀ ਹੈ? ਉਹ ਅਕਾਲ ਪੁਰਖ ਪਰਮੇਸ਼ਰ ਦਾ
ਹੈਲੋ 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 ਹੈਲੋ।
ਜਿਹੜਾ ਇੰਨੇ ਕੁ ਆ ਕੇ ਚਲੇ ਗਏ, ਗਿਣਤੀ ਤੋਂ ਬਾਹਰ ਨੇ।
ਹਾਂ, ਆ ਜਾਓ ਤੁਸੀਂ।
ਇਹ ਖੇਡ ਉੱਥੀ ਹੈ, ਖੇਡਣ ਵਾਲੇ ਖਿਡਾਰੀ ਆਈ ਗਏ ਜਾਈ ਗਏ, ਅੱਜ ਵੀ ਆ ਜਾ ਰਹੇ ਨੇ। ਬਸ ਇਹ ਖੇਡ ਦਾ ਸਿਲਸਿਲਾ ਚੱਲਿਆ ਆ ਰਿਹਾ ਹੈ, ਆਪਾਂ ਵੀ ਉਸੇ ਮੈਦਾਨ ਦੇ ਵਿੱਚ ਖੜੇ ਹਾਂ। ਇੱਕ ਦਿਨ ਖੇਡ ਖੇਡ ਕੇ ਚਲੇ ਜਾਵਾਂਗੇ। ਹਾਂ, ਜਿਹੜੇ ਖਿਡਾਰੀ ਬਾਜੀ ਜਿੱਤ ਕੇ ਜਾਂਦੇ ਨੇ ਤੇ ਉਹਨਾਂ ਨੂੰ ਗੁਰਮੁਖਾਂ ਦਾ ਦਰਜਾ, ਉਹਨਾਂ ਨੂੰ ਪਿਆਰਿਆਂ ਦਾ ਦਰਜਾ, ਭਗਤਾਂ ਦਾ, ਮੁਰੀਦਾਂ ਦਾ, ਫਕੀਰਾਂ ਦਾ ਦਰਜਾ ਮਿਲਦਾ ਹੈ। ਜਿਹੜੇ ਖੇਡ ਹਾਰ ਕੇ ਚਲੇ ਜਾਂਦੇ ਨੇ ਸਾਧ ਸੰਗਤ ਜੀ, ਉਹਨਾਂ ਨੂੰ ਮੂੰਹ ਨੀਵਾਂ ਕਰਨਾ ਪੈਂਦਾ ਹੈ। ਦੁਨੀਆ ਦੀਆਂ ਸੰਸਾਰ ਦੀਆਂ ਲਾਹਨਤਾਂ ਖੱਟਣੀਆਂ ਪੈਂਦੀਆਂ ਨੇ। ਕਵੀਸ਼ਰੀ ਬਾਪੂ ਰਜਬ ਅਲੀ ਜੀ ਉਹ ਲਿਖਦੇ ਨੇ, ਕਹਿੰਦੇ ਸਾਰਾ ਘਰ ਖਾ ਕੇ ਕਿਤੇ ਢਹਿ ਜੇ ਮੱਲ ਜੀਤ, ਐਦੂੰ ਦੁੱਖਾਂ ਵਾਲੀ ਹੋਰ ਕਿਹੜੀ ਗੱਲ ਹੈ। ਸਾਰਾ ਘਰ-ਬਾਰ ਉਹਦੇ ਤੇ ਲਾ ਦਈਏ ਤੇ ਖੇਡ ਵਿੱਚ ਫਿਰ ਖਿਡਾਰੀ ਹਾਰ ਜਾਵੇ, ਸ਼ਰਮ ਦੀ ਗੱਲ ਹੈ।
ਮਹਾਰਾਜ ਕਹਿੰਦੇ ਜਿਹੜੇ ਜੀਵਨ ਦੀ ਬਾਜੀ ਜਿੱਤ ਕੇ ਜਾਂਦੇ ਨੇ, ਨਾਮ ਧਿਆਇਨ ਸਾਜਨਾ, ਕਿਹਦੇ ਨਾਲ ਜਿੱਤੀ ਹੈ? ਨਾਮ ਦੇ ਨਾਲ। ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ। ਜ਼ਿੰਦਗੀ ਦੀ ਬਾਜੀ, ਜੀਵਨ ਦੀ ਬਾਜੀ ਜਿੱਤ ਕੇ ਗਏ। ਨਾਨਕ ਧਰਮ ਐਸੇ ਚਵ ਹੈ ਕੀਤੋ ਭਵਨ ਪੁਨੀਤ। ਉਹਨਾਂ ਗੁਰਮੁਖਾਂ ਨੂੰ ਧਰਮ ਰਾਜਾ ਵੀ ਸਤਿਕਾਰ ਦਿੰਦਾ, ਜੀਵਨ ਦੀ ਬਾਜੀ ਜਿੱਤ ਕੇ ਆਏ ਨੇ। ਤੇ ਉਹਨਾਂ ਨੂੰ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਉਹ ਗੁਰਮੁਖ ਨੇ ਜਿਨ੍ਹਾਂ ਨੇ ਜੀਵਨ ਦੀ ਬਾਜੀ ਜਿੱਤੀ ਹੈ। ਪੜੋ ਪ੍ਰੇਮ ਦੇ ਨਾਲ। ਗੁਰਮੁਖ ਜਿੱਤ ਕੇ ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ। ਗੁਰਮੁਖ ਜਿੱਤ ਕੇ ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ। ਗੁਰਮੁਖ ਜਿੱਤ ਕੇ ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ।
ਜਿੱਤ ਗਏ ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ। ਜਿੱਤ ਗਏ ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ।
ਮਨਮੁਖ ਹਾਰ ਜਾਣਗੇ, ਮਨਮੁਖ ਹਾਰ ਜਾਣਗੇ।
ਮਨਮੁਖ ਹਾਰ ਜਾਣਗੇ, ਮਨਮੁਖ ਹਾਰ ਜਾਣਗੇ। ਮਨਮੁਖ ਹਾਰ ਜਾਣਗੇ। ਜੀਵਨ ਵਾਲੀ ਬਾਜੀ, ਮਨਮੁਖ ਹਾਰ ਜਾਣਗੇ।
ਤੇ ਗੁਰਮੁਖਾਂ ਦਾ ਜਾਣਾ, ਗੁਰਮੁਖਾਂ ਦਾ ਆਉਣਾ, ਉਹਨਾਂ ਦਾ ਜਨਮ ਸਫਲ ਹੁੰਦਾ ਹੈ। ਉਹਨਾਂ ਦਾ ਜਨਮ ਵੀ ਸਫਲ ਹੈ, ਉਹਨਾਂ ਦਾ ਮਰਨਾ ਵੀ ਸਫਲ ਹੈ। ਤੇ ਉਹ ਕਾਹਦੇ ਨਾਲ ਹੋਣਾ ਹੈ? ਉਹ ਹੋਣਾ ਬੰਦਗੀ ਦੇ ਨਾਲ। ਇਹਨਾਂ ਨੇ ਗੁਰੂ ਵਾਲੇ ਬਣ ਕੇ ਬੰਦਗੀ ਕੀਤੀ, ਨਾਮ ਜਪਿਆ, ਮਾੜੇ ਨਿੰਦਣ ਯੋਗ ਕਰਮਾਂ ਦਾ ਤਿਆਗ ਕੀਤਾ ਕਿ ਮੈਂ ਕਿਸੇ ਨਾਲ ਦੀ ਨਿੰਦਿਆ ਨਹੀਂ ਕਰਨੀ, ਈਰਖਾ ਨਹੀਂ ਕਰਨੀ, ਕਿਸੇ ਨਾਲ ਵਿਰੋਧ ਨਹੀਂ ਕਰਨਾ, ਕਿਸੇ ਦਾ ਹੱਕ ਨਹੀਂ ਮਾਰਨਾ। ਇਹ ਫਿਰ ਉਹਨਾਂ ਵਿੱਚ ਸ਼ੁਭ ਗੁਣ ਭਰਦੇ ਗਏ, ਉਹ ਸ਼ੁਭ ਗੁਣਾਂ ਦਾ ਖਜ਼ਾਨਾ ਵੱਧ ਹੋ ਗਿਆ। ਹੁਣ ਜਿੰਨਾ ਸ਼ੁਭ ਗੁਣਾਂ ਦਾ ਖਜ਼ਾਨਾ ਵੱਧ ਹੁੰਦਾ ਗਿਆ, ਜੈ ਜੈਕਾਰ ਉਹਨਾਂ ਦੀ ਦੁਨੀਆ ਵਿੱਚ ਹੁੰਦੀ ਗਈ। ਉਹਨਾਂ ਨੇ ਇੱਥੇ ਫਿਰ ਇਹ ਲਾਹਾ ਲਿਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੈ, ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਤੇ ਉਹਨਾਂ ਨੇ ਸ਼ੁਭ ਗੁਣਾਂ।
ਦਾ ਖਜ਼ਾਨਾ ਇਕੱਠਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਫਿਰ ਸੰਸਾਰ ਦੇ ਵਿੱਚ ਰਹਿੰਦੇ ਹੋਏ ਨਾਲੇ ਸੰਸਾਰ ਦੇ ਕੰਮਕਾਜ ਕੀਤੇ, ਨਾਲੇ ਬੱਚਿਆਂ ਦੇ ਪਰਿਵਾਰ ਦੀ ਪਰਵਰਿਸ਼ ਕੀਤੀ, ਗ੍ਰਸਤ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਈਆਂ, ਤੇ ਨਾਲੇ ਫਿਰ ਅਖੀਰ ਪਰਮਾਤਮਾ ਦੀ ਬੰਦਗੀ ਦੇ ਨਾਲ ਵੀ ਜੁੜੇ ਰਹੇ। ਇੱਧਰਲਾ ਪਾਸਾ ਵੀ ਸੁਹੇਲਾ ਹੋ ਗਿਆ ਤੇ ਉੱਧਰਲਾ ਪਾਸਾ ਵੀ ਸੁਹੇਲਾ ਹੋ ਗਿਆ। ਉਹ ਸਾਧ ਸੰਗਤ ਜੀ, ਜਾਣਾ ਪਤਾ ਸਭ ਨੂੰ ਹੈ ਵੀ ਜਾਣਾ ਤਾਂ ਪੈਣਾ ਹੀ ਹੈ, ਜਾਣਾ ਪੈਣਾ ਨਹੀਂ, ਜਾ ਰਹੇ ਹਾਂ ਆਪਾਂ। ਉਹ ਮੁਸਾਫਰਾਂ ਜਿਹੜੇ ਬੈਠੇ ਵੀ ਚੱਲੀ ਜਾ ਰਹੇ ਹਾਂ, ਹੁਣ ਬੈਠੇ ਹਾਂ, ਬੈਠਾ ਵੀ ਚੱਲੀ ਜਾ ਰਿਹਾ, ਉਹ ਮੁਸਾਫਰ ਆ। ਜੇ ਲੰਮਾ ਪਿਆ, ਸੁੱਤਾ ਪਿਆ, ਸੁੱਤਾ ਪਿਆ ਵੀ ਚੱਲ ਰਿਹਾ, ਆਪਣੀ ਮੰਜ਼ਿਲ ਵੱਲ ਨੂੰ ਜਾ ਰਿਹਾ, ਦਿਨ ਰਾਤ ਪਿਆ। ਪਰ ਮਹਾਰਾਜ ਕਹਿੰਦੇ ਇੱਕ ਮੰਜ਼ਿਲ ਇਹ ਤੋਂ ਅੱਗੇ ਵੀ ਸ਼ੁਰੂ ਹੋਣੀ ਹੈ ਤੇਰੀ। ਤੇਰੀ ਬਚਪਨ ਚਲਿਆ ਗਿਆ, ਜਵਾਨੀ ਚਲੀ ਗਈ, ਬੁਢੇਪਾ ਆ ਗਿਆ। ਜਿਸ ਦਿਨ ਬੁਢੇਪਾ ਵੀ ਖਤਮ ਹੋ ਗਿਆ, ਸਵਾਸ ਖਤਮ ਹੋ ਗਏ, ਉਹ ਤੋਂ ਅੱਗੇ ਵੀ ਇੱਕ ਮੰਜ਼ਿਲ ਸ਼ੁਰੂ ਹੋਣੀ ਹੈ। ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰਿ ਕਾ ਨਾਮ ਊਹਾ ਸੰਗ ਤੋਸਾ। ਉਹ ਮਾਰਗ ਦੇ ਉੱਤੇ ਫਿਰ ਤੈਨੂੰ ਕੁਝ ਤੋਸ਼ਾ, ਕੁਝ ਖਜ਼ਾਨਾ ਜਮ੍ਹਾਂ ਕਰਨਾ ਚਾਹੀਦਾ, ਉੱਥੇ ਤੇਰੇ ਕੰਮ ਆਵੇਗਾ। ਕਿਉਂਕਿ ਜਿਹੜੀਆਂ ਚੀਜ਼ਾਂ ਤੂੰ ਇਕੱਠੀਆਂ ਕਰ ਰਿਹਾ, ਉਹਨਾਂ ਨੇ ਤੇਰੇ ਨਾਲ ਨਹੀਂ ਜਾਣਾ। ਬੰਨ ਪੰਡਾ ਉਹਦੀਆਂ ਰਿਹਾ ਜਿਹੜਾ ਨਾਲ ਨਹੀਂ ਜਾਣਾ, ਤੇ ਰਹਿ ਉੱਥੇ ਰਿਹਾ ਜਿੱਥੇ ਰਹਿਣਾ ਨਹੀਂ। ਜੋ ਘਰ ਝਟ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਨ ਤਿਸ ਕੀ ਚਿੰਤਾ ਨਾਹੀ। ਕਿਤੇ ਆਹ ਘਰਾਂ ਦੀ ਫਿਕਰ ਕਰਦਾ, ਕਿਤੇ ਅਗਲੇ ਘਰ ਦੀ ਵੀ ਫਿਕਰ ਕਰਦਾ, ਕਿਉਂਕਿ ਸਦਾ ਨਹੀਂ ਇੱਥੇ ਰਹਿਣਾ, ਸਦਾ ਨਹੀਂ ਸੰਸਾਰ ਸਰੀਰ ਚਲਾਣੇ ਕਰ ਜੂਗਾ, ਇੱਕ ਦਿਨ ਰੰਗ ਬਦਲ ਕੇ ਆਖਰ ਮਿੱਟੀ ਕਰ ਜੂਗਾ। ਫੂਕ ਮਾਰੀ ਗੁੱਲੋ ਜੋ ਦੀਵਾ ਲਾਲਟੈਣ ਦਾ, ਇਹ ਪਲਕ ਝਲਕ ਦਾ ਮੇਲਾ ਦੁਨੀਆ ਸੁਪਨਾ ਰਹਿਣ ਦਾ। ਇਹ ਪਲਕ ਝਲਕ ਦਾ ਮੇਲਾ ਹੈ। ਗਾਫਲਾ ਅਗਿਆਨਤਾ ਦੀ ਨੀਂਦ ਵਿੱਚ ਸੌਂ ਕੇ ਤੇ ਤੈਨੂੰ ਗਿਆਨ ਦੀ ਗੱਲ ਸਾਰੀ ਵਿਸਰ ਗਈ ਕਿ ਤੈਨੂੰ ਪਤਾ ਹੀ ਨਾ ਲੱਗਿਆ। ਜਾਣ ਤੋਂ ਪਹਿਲਾਂ ਇੰਨਾ ਕੁ ਤੇ ਪਤਾ ਲੱਗਣਾ ਸੀ ਵੀ ਤੂੰ ਆਇਆ ਕਿੱਥੋਂ ਸੀ, ਤੂੰ ਜਾਣਾ ਕਿੱਥੇ ਹੈ, ਤੂੰ ਕਿਹੜੇ ਦੇਸ਼ ਚੋਂ ਆਇਆ ਸੀ, ਤੂੰ ਹੁਣ ਜਾਣਾ ਕਿੱਥੇ ਹੈ। ਜੇ ਨਾ ਪਤਾ ਲੱਗਿਆ, ਬਸ ਫਿਰ ਆਪਾਂ ਸਾਰੇ ਭੋਲੇ ਹੀ ਹਾਂ, ਡੰਗਰਾਂ ਵਰਗੇ ਹੀ ਹਾਂ। ਉਹ ਵੀ ਜੂਨੀ ਭੋਗਣ ਵਾਸਤੇ ਆਏ ਨੇ, ਆਪਾਂ ਵੀ ਜੂਨੀ ਭੋਗਣ ਵਾਸਤੇ। ਆਪਣੇ ਵਾਂਗ ਹੀ ਸੌਂਦੇ ਨੇ, ਖਾਂਦੇ ਨੇ, ਆਲਣੇ ਬਣਾਉਂਦੇ ਨੇ, ਘਰ ਹੁੰਦੇ ਨੇ, ਉਹ ਵੀ ਬੱਚਿਆਂ ਨੂੰ ਜਨਮ ਦਿੰਦੇ ਨੇ, ਬੱਚਿਆਂ ਦੇ ਨਾਲ ਲੜਦੇ ਝਗੜਦੇ ਨੇ, ਉਹਨਾਂ ਸੇਮ ਹੀ ਹੈ ਸਾਰਾ ਕੁਝ। ਪਰ ਵਿਦਵਾਨ ਲਿਖਦਾ, ਕਹਿੰਦਾ ਹਾਥੀਓਂ ਕੇ ਦਾਂਤ ਕੇ ਖਿਡੌਣੇ ਬਣੇ ਭਾਂਤ ਭਾਂਤ, ਵਰਗਨ ਕੀ ਖਾਲ ਸੋ ਤੋ ਸਿਵਾ ਮਨ ਭਾਈ ਹੈ। ਮਿਰਗਨ ਕੀ ਖਾਲ ਕੋ ਓਢਤ ਹੈ ਜੋਗੀ ਜਤੀ, ਬੱਕਰੇ ਕੀ ਖਾਲ ਸੋ ਤੋ ਪਾਣੀ ਭਰ ਲਾਈ ਹੈ। ਕਹਿੰਦੇ ਪਸ਼ੂਓਂ ਕੀ ਖਾਲ ਕੇ ਅਧਿਕ ਸੁੰਦਰ ਜੋੜੇ ਬਣੇ, ਗੈਂਡਨ ਕੀ ਖਾਲ ਰਾਜਾ ਰਾਣੀ ਕੋ ਸੁਹਾਈ ਹੈ। ਕਹੈ ਕਵੀ ਦਇਆ ਰਾਮ ਰਾਮ ਕੇ ਭਜਨ ਬਿਨ, ਵੇ ਮਾਨੁਖ ਕੀ ਦੇਹ ਕਿਸੇ ਕਾਮ ਨਹੀਂ ਆਈ ਹੈ। ਫਿਰ ਇਸ ਚੰਮ ਨੇ ਨਾ ਹੱਡ ਨੇ ਕੰਮ ਨਹੀਂ ਆਉਣਾ, ਪਸ਼ੂਆਂ ਦੇ ਹੱਡ ਵਿਕਦੇ ਨੇ, ਇਹਨੇ ਕੰਮ ਨਹੀਂ ਆਉਣਾ ਕਿਸੇ, ਮਿੱਟੀ ਹੋ ਜਾਣਾ। ਆਪਣੀ ਮਰਿਆਦਾ ਨਾਲ ਸੰਸਕਾਰ ਕਰ ਦਿੰਦੇ ਨੇ। ਮੁਸਲਮਾਨ ਲੋਕ ਸੰਸਕਾਰ ਨਹੀਂ ਕਰਦੇ, ਉਹ ਦਫਨਾ ਦਿੰਦੇ ਨੇ। ਬਾਹਰਲੇ ਦੇਸ਼ਾਂ ਵਿੱਚ ਉਹਨੇ ਵੱਡੀ ਪ੍ਰੋਬਲਮ ਇਹ ਸੀ ਵੀ ਹੁਣ ਇੰਨੀਆਂ ਕਿੰਨੀਆਂ ਕੁ ਕਬਰਸਤਾਨਾਂ ਬਣੀਆਂ, ਉਹਨਾਂ ਨੇ ਭੱਠੀਆਂ ਬਣਾਤੀਆਂ, ਭੱਠੀਆਂ ਵਿੱਚ ਪਾਉਂਦੇ ਨੇ ਚਲੋ ਜੀ, ਕਿੰਨੀਆਂ ਕਬਰਸਤਾਨਾਂ ਬਣਾਈ ਜਾਣਗੇ, ਕਿੰਨੀ ਦੁਨੀਆ ਹੋ ਕੇ ਚਲੇ, ਕਿੰਨੀ ਹੋ ਰਹੀ ਹੈ। ਇਹ ਇੱਕ ਦਿਨ ਮਿੱਟੀ ਹੋ ਜਾਣਾ ਹੈ, ਇਹਨੇ ਮਿੱਟੀ ਵਿੱਚ ਸਮਾ ਜਾਣਾ ਹੈ, ਇਹਨੇ ਮਿੱਟੀ ਵਿੱਚ ਸਮਾ ਜਾਣਾ ਹੈ। ਇਹਨੇ ਸਦਾ ਸਰੀਰ ਨੇ ਉਵੇਂ ਦਾ ਨਹੀਂ ਰਹਿਣਾ। ਕਿੱਥੇ ਉਹ ਜਿਹੜੇ ਇੰਨੇ ਸੋਹਣੇ ਸੋਹਣੇ ਕੱਪੜੇ ਪਾਉਂਦਾ ਸੀ, ਕਿੱਧਰ ਨੂੰ ਚਲੇ ਗਏ? ਹੁਣ ਹੀ ਤੇ ਕਿਹੜੇ ਕਾਲੇ ਕੇਸ ਜਿਹੜੇ ਨੇ ਸਾਂਭ ਸਾਂਭ ਕੇ ਰੱਖੇ ਸੀ, ਘੁੰਗਰਾਲੇ ਵਾਲ ਕਿੱਧਰ ਨੂੰ ਚਲੇ ਗਏ? ਕਿੱਧਰ ਨੂੰ ਹੁਸਨ ਉੱਡਦਾ ਜਾਂਦਾ ਹੈ, ਕਿੱਧਰ ਨੂੰ ਬਚਪਨ ਚਲਿਆ ਗਿਆ। ਕਰੋੜਾਂ ਰੁਪਈਆ ਦੇ ਕੇ ਵੀ ਬਚਪਨ ਵਾਪਸ ਨਹੀਂ ਆਵੇਗਾ, ਕਰੋੜਾਂ ਰੁਪਈਆ ਲਾ ਕੇ ਵੀ ਉਹ ਪੱਚੀ ਤੀਹ ਸਾਲ ਵਾਲਾ ਜ਼ੋਰ ਵਾਪਸ ਨਹੀਂ ਆਵੇਗਾ। ਕਰ ਲੈ ਯਤਨ ਜਿਹੜਾ ਕਰਨਾ, ਨਹੀਂ ਹੋਵੇਗਾ ਨਾ। ਫਿਰ ਜਾਣਾ ਤੇ ਪਤਾ ਸਭ ਨੂੰ ਹੀ ਹੈ, ਤੇ ਜਾਣ ਤੋਂ ਪਹਿਲਾਂ ਕੋਈ ਖਜ਼ਾਨਾ ਤੇ ਇਕੱਠਾ ਕਰ ਲੈ, ਗਾਫਲਾ ਇੱਥੋਂ ਜਾਣਾ ਹੈ।
ਬੱਲੇ ਖਰਚ ਨਾ ਗਾਫਲਾ ਓਏ ਬੰਨਿਆ, ਵਾਟਾਂ ਤੇਰੀਆਂ ਦੂਰ ਦੀਆਂ। ਬੱਲੇ ਖਰਚ ਨਾ ਗਾਫਲਾ ਓਏ ਬੰਨਿਆ, ਵਾਟਾਂ ਤੇਰੀਆਂ ਦੂਰ ਦੀਆਂ।
ਕਾਫਲਾ ਬੰਨਿਆ ਵਾਟਾਂ ਤੇਰੀਆਂ ਦੂਰ ਦੀਆਂ, ਅੱਲੇ ਘਰ ਚ ਨਾ ਕਾਫਲਾ ਬੰਨੇ ਵਾਟਾਂ ਤੇਰੀਆਂ ਦੂਰ ਦੀਆਂ। ਨਾ ਕਾਫਲਾ ਬੰਨਿਆ ਖਰਚ ਨਾ ਬੰਨਿਆ ਵਾਟਾਂ ਤੇਰੀਆਂ ਦੂਰ ਦੀਆਂ। ਖਰਚ ਨਹੀਂ ਕਾਫਲਾ ਓਏ ਬੰਨਿਆ ਵਾਟਾਂ ਤੇਰੀਆਂ ਦੂਰ ਦੀਆਂ।
ਬੰਨਿਆ ਵਾਟਾਂ ਤੇਰੀਆਂ ਦੂਰ ਦੀਆਂ।
ਖਰਚ ਨਾ ਕਾਫਲਾ ਬੰਨੇ ਵਾਟਾਂ ਤੇਰੀਆਂ ਦੂਰ,
ਲਾ ਬੰਨੇ ਤੇਰੀਆਂ ਦੂਰ ਦੀਆਂ।
ਅੱਲੇ ਖਰਚ ਨਾ ਕਾਫਲਾ ਵਾਟਾਂ ਤੇਰੀਆਂ ਦੂਰ ਦੀਆਂ।
ਰਚਨਾ।
ਵਾਟਾਂ ਤੇਰੀਆਂ ਦੂਰ ਦੀਆਂ, ਵਾਟਾਂ ਤੇਰੀਆਂ ਦੂਰ ਦੀਆਂ। ਖਰਚ ਨਾ ਕਾਫਲਾ ਬੰਨਿਆ, ਅੱਖ ਰੁੱਸਿਆ ਅੰਨਿਆ, ਵਾਟਾਂ ਤੇਰੀਆਂ ਦੂਰ ਦੀਆਂ। ਖਰਚ ਨਹੀਂ ਕਾਫਲਾ ਬੰਨਿਆ, ਵਾਟਾਂ ਤੇਰੀਆਂ ਦੂਰ ਦੀਆਂ।
ਵਾਟਾਂ ਤੇਰੀਆਂ ਦੂਰ ਦੀਆਂ।
ਮਹਾਰਾਜ ਕਹਿੰਦੇ ਉਹ ਗਿਆਨਤਾ ਦੀ ਹਨੇਰੇ ਦੀ ਨੀਂਦ ਵਿੱਚ ਸੁੱਤਾ ਪਿਆ ਹੈ, ਤੇ ਤੈਨੂੰ ਇਹ ਸੋਝੀ ਨਹੀਂ ਆ ਰਹੀ ਵੀ ਇਹ ਤੇ ਘਰ ਛੱਡ ਕੇ ਇੱਕ ਦਿਨ ਤੁਰ ਜਾਣਾ, ਜਿੱਥੇ ਜਾ ਕੇ ਰਹਿਣਾ ਹੈ ਤੇ ਜਿਹੜੀ ਬਾਟ ਦੇ ਉੱਤੇ ਤੂੰ ਤੁਰਨਾ ਹੈ ਤੇ ਉਹਦੇ ਵਾਸਤੇ ਕੋਈ ਯਤਨ ਹੀ ਨਹੀਂ ਕਰਦਾ, ਤੇ ਉਹਦੇ ਵਾਸਤੇ ਕੋਈ ਕਦੇ ਮਨ ਵਿੱਚ ਫਿਕਰ ਹੀ ਨਹੀਂ ਕਰਦਾ ਵੀ ਮੇਰੇ ਕੋਲ ਦਇਆ, ਧਰਮ, ਖਿਮਾ, ਸੰਤੋਖ, ਧੀਰਜ, ਜਤ, ਸਤ, ਇਹਨਾਂ ਵਿੱਚ ਕੁਝ ਹੈ ਹੀ ਨਹੀਂ। ਜਪ, ਤਪ, ਸੰਜਮ, ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣੈ ਤੇ ਕੁਝ ਵੀ ਨਹੀਂ ਪੱਲੇ ਇਕੱਠਾ ਕੀਤਾ। ਤੇ ਕਿੰਨੇ ਕਿੰਨੇ ਬੋਲ ਬੋਲਦੇ ਨੇ ਭਾਈ ਗੁਰਦਾਸ ਜੀ, ਕਹਿੰਦੇ ਰੂਪਹੀਨ, ਕੁਲਹੀਨ, ਗੁਣਹੀਨ, ਗਿਆਨਹੀਨ, ਸੋਭਾਹੀਨ, ਭਾਗਹੀਨ, ਤਪਹੀਨ ਬਾਵਰੀ, ਦ੍ਰਿਸ਼ਟ ਦਰਸਹੀਨ, ਸ਼ਬਦ ਸੁਰਤਹੀਨ, ਬੁੱਧ ਬਲਹੀਨੀ, ਸੁਧੇ ਹਸਤ ਨ ਪਾਵਰੀ। ਪ੍ਰੀਤਹੀਨ, ਰੀਤਹੀਨ, ਭਾਏ ਕਰ ਪ੍ਰਤੀਤਹੀਨ, ਚਿੱਤਹੀਨ, ਬਿਤਹੀਨ, ਸਹਿਜ ਸੁਭਾਵਰੀ। ਅੰਗ ਅੰਗਹੀਨ, ਦੀਨਾ ਧੀਨ, ਪ੍ਰਾਚੀਨ ਲਗ, ਚਰਨ ਸ਼ਰਨ ਕੈਸੇ ਪ੍ਰਾਪਤ ਹੋਏ ਰਾਵਰੀ। ਫਿਰ ਗੁਰੂ ਦੇ ਨਾਲ ਮਿਲਾਪ ਕਿਵੇਂ ਹੋਵੇਗਾ ਤੇਰਾ? ਫਿਰ ਜਿਹਦੇ ਨਾਲੋਂ ਵਿਛੜਿਆ ਹੋਇਆ ਉਹਦੇ ਵਿੱਚ ਮਿਲਾਪ ਕਿਵੇਂ ਹੋਵੇਗਾ? ਔਗਣ ਤੇ ਵੀ ਕਿੰਨੇ ਚੁੱਕੀ ਫਿਰਦਾ। ਹੋਏ ਅਪਰਾਧੀ ਗੁਨਹਿਗਾਰ ਹਉ ਬੇਮੁਖ ਮੰਦਾ, ਚੋਰ ਚਾਰ ਜੁਆਰ ਹਉ ਕਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਠਗੰਦਾ। ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਆਕਿਰਤ ਧਨ ਮੋਕੋ ਨ ਰਖੰਦਾ। ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਤੇ ਗੁਰੂ ਹੀ ਬਖਸ਼ਦੇ ਬਖਸ਼ਦੇ ਫਿਰ ਆਪਣੇ ਵਿੱਚ ਗੁਣ ਤੇ ਕੋਈ ਨਹੀਂ ਹੈ, ਗੁਣ ਤੇ ਕੋਈ ਨਹੀਂ ਹੈ, ਗੁਣ ਇਕੱਠਾ ਨਹੀਂ ਕੀਤਾ। ਹਰੀ ਨੂੰ ਇਹ ਵੀ ਕਹਿੰਦੇ ਨੇ, ਕਹਿੰਦੇ ਚੱਲ ਕੋਈ ਗੱਲ ਨਹੀਂ, ਬਚਪਨ ਚਲਿਆ ਗਿਆ, ਜਵਾਨੀ ਚਲੀ ਗਈ, ਕੋਈ ਗੱਲ ਨਹੀਂ, ਜੇ ਕਿਤੇ ਤੂੰ ਅਜੇ ਵੀ ਸਮੇਂ ਨੂੰ ਸੰਭਾਲ ਲਵੇਂ ਨਾ, ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ ਹੈ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਾਰੀਕ ਸਮੇਂ ਕੀ ਸੁਕਾਈ ਕੰਨੀ। ਪਿੱਛੇ ਇਸ ਦੇ ਵੇਗ ਗਿਆ ਟੱਪ ਬੰਨੇ ਬੰਨੀ, ਖੇਪ ਨ ਸਕੀ ਰੋਕ ਕਟਕ ਜੋ ਪਾਈ ਪੰਨੀ। ਹੋਸ਼ ਅਜੇ ਸੰਭਾਲੇ ਸਮੇਂ ਨੂੰ ਮੋ ਵੇਗ ਉਡੰਦਾ ਜਾਵਦਾ, ਇਹ ਠਹਿਰਨ ਮੂਲ ਨਹੀਂ ਜਾਣਦਾ, ਲੰਘ ਗਿਆ ਨਹੀਂ ਮੁੜ ਕੇ ਆਉਂਦਾ।
ਇਹ ਜਿਹੜਾ ਲੰਘ ਗਿਆ ਨਾ ਇੱਕ ਵਾਰੀ, ਮੁੜ ਕੇ ਫਿਰ ਵਾਪਸ ਨਹੀਂ ਆਵੇਗਾ। ਪਰ ਕਹਿੰਦੇ ਜਿਵੇਂ ਖੂਹਾਂ ਦੇ ਵਿੱਚੋਂ ਬੀਬੀਆਂ ਪਾਣੀ ਭਰਦੀਆਂ ਸੀ ਨਾ, ਡੋਲ ਦੇ ਨਾਲ ਲੱਜ ਬੰਨੀ ਹੁੰਦੀ ਸੀ, ਲੱਜ ਦੇ ਸਿਰੇ ਤੇ ਇੱਕ ਗੰਢ ਦਿੱਤੀ ਹੁੰਦੀ ਸੀ। ਜਦੋਂ ਸਾਰਾ ਡੋਲ ਗਿਆ, ਵਿੱਚ ਲੱਜ ਗਈ, ਗਈ ਵਿੱਚ ਲੱਜ, ਅਖੀਰ ਉਹ ਗੰਢ ਆ ਜਾਂਦੀ ਫਿਰ ਹੱਥ 'ਚ। ਜੇ ਉਹ ਗੰਢ ਨੂੰ ਹੱਥ ਪਾਇਆ ਰਹਿ ਗਿਆ ਨਾ ਕੱਸ ਕੇ, ਬਸ ਫਿਰ ਸਾਰੇ ਲੱਜ ਵੀ ਆ ਜਾਏਗੀ ਵਾਪਸ ਤੇ ਡੋਲ ਵੀ ਪਾਣੀ ਦਾ ਭਰ ਕੇ ਆ ਜਾਂਦਾ। ਜੇ ਕਿਤੇ ਗੰਢ ਵੀ ਲੰਘ ਗਈ ਹੱਥ ਦੇ ਵਿੱਚੋਂ, ਬਸ ਫਿਰ ਰੱਸਾ ਵੀ ਗਿਆ ਕਿਧਰੇ ਤੇ ਡੋਲ ਵੀ ਕਿਧਰੇ ਗਿਆ। ਜ਼ਿੰਦਗੀ ਦੀ ਸਵਾਸਾਂ ਦੀ ਪੂੰਜੀ ਹੈ ਜਿਹੜੀ ਜ਼ਿੰਦਗੀ ਲੰਘ ਗਈ, ਕਿਸੇ ਦੀ ਦਸ, ਕਿਸੇ ਦੀ ਵੀਹ, ਕਿਸੇ ਦੀ ਚਾਲੀ, ਕਿਸੇ ਦੀ ਸੱਤਰ ਲੰਘ ਗਈ ਨਾ। ਪਰ ਜੇ ਕਿਤੇ ਸੱਚੇ ਦਿਲੋਂ ਅੱਜ ਵੀ ਗੁਰੂ ਵਾਲਾ ਹੋ ਜਾਵੇ, ਅੱਜ ਵੀ ਮਾੜੇ ਨਿੰਦਣ ਯੋਗ ਕਰਮਾਂ ਨੂੰ ਛੱਡ ਦੇਵੇਂ, ਤੇ ਅੱਜ ਵੀ ਕਿਤੇ ਤੂੰ ਨਾਮ ਜਪ ਲਵੇਂ, ਅੱਜ ਵੀ ਫਿਰ ਉਹ ਜ਼ਿੰਦਗੀ ਜਿਹੜੀ ਲੰਘ ਗਈ ਉਹ ਵੀ ਸਫਲ ਕਰ ਸਕਦਾ, ਜਿਹੜੀ ਆਉਣ ਵਾਲੀ ਉਹ ਵੀ ਸਫਲ ਹੋ ਜਾਏਗੀ, ਅੱਜ ਵਾਲਾ ਵੀ ਸਫਲ ਹੋ ਜਾਏਗਾ। ਉਹ ਕਿਵੇਂ ਹੋਵੇਗਾ? ਉਹ ਪਰਮੇਸ਼ਰ ਦੀ ਬੰਦਗੀ। ਹੁਣ ਭਾਵੇਂ ਕੋਈ ਗ੍ਰੰਥ ਜਿਹੜਾ ਮਰਜ਼ੀ ਪੜ੍ਹ ਲੈ, ਵੇਦ ਗ੍ਰੰਥ ਜਿੰਨੇ ਵੀ ਨੇ, ਗੁਰੂ ਗ੍ਰੰਥ ਸਾਹਿਬ ਨੂੰ ਜੋੜ, ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਤੇ ਖੜੀ ਹੈ ਗੱਲ ਕਿ ਇਨਸਾਨ ਜ਼ਿੰਦਗੀ ਦਾ ਉਹ ਸਮਾਂ ਲੇਖੇ ਵਿੱਚ ਹੈ ਜਿਹੜਾ ਬੰਦਗੀ ਕਰੇਗਾ। ਜ਼ਿੰਦਗੀ ਬਰਾਏ ਤੇ ਬੰਦਗੀ, ਬਿਨਾਂ ਬੰਦਗੀ ਜ਼ਿੰਦਗੀ ਸ਼ਰਮਿੰਦਗੀ। ਤੇ ਜਿਹੜੀ ਜ਼ਿੰਦਗੀ ਮਿਲੀ ਹੈ ਬੰਦਗੀ ਵਾਸਤੇ ਮਿਲੀ ਹੈ, ਬੰਦਗੀ ਤੋਂ ਬਿਨਾਂ ਜ਼ਿੰਦਗੀ ਹੈ ਜਿਹੜੀ ਸ਼ਰਮਿੰਦਗੀ ਹੈ। ਉੱਥੇ ਸ਼ਰਮਿੰਦਾ ਹੋਣਾ ਪਵੇਗਾ ਫਿਰ ਤੈਨੂੰ। ਜੈ ਕਰਨੀ ਹੋਵੇ ਸ਼ਰਮਿੰਦਾ, ਇਹਾ ਕਮਾਣੀ ਰੀਤ। ਕਹਿੰਦੇ ਉਹ ਐਸਾ ਕੰਮ ਨਾ ਕੰਮ, ਐਸਾ ਕੰਮ ਮੂਲੇ ਨਾ ਕੀਜੈ, ਜਿਤ ਅੰਤ ਪਛੋਤਾਈਐ। ਅੰਤ ਵੇਲੇ ਤੈਨੂੰ ਸਾਈਂ ਦੇ ਦਰਬਾਰ ਵਿੱਚ ਤੇਰੇ ਲੇਖੇ ਜੋਖੇ ਹੋਣੇ ਨੇ, ਉੱਥੇ ਤੇਰੀਆਂ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉੱਥੇ ਤੇਰੀਆਂ ਚੰਗਿਆਈਆਂ ਤੇ ਬੁਰਿਆਈਆਂ ਪਰਖੀਆਂ ਜਾਣਗੀਆਂ, ਉੱਥੇ ਤੇਰੇ ਪਾਪ ਪੁੰਨ ਜਿਹੜੇ ਨੇ ਤੱਕੜੀ ਵਿੱਚ ਤੋਲੇ ਜਾਣਗੇ। ਉੱਥੇ ਫਿਰ ਜਿਨ੍ਹਾਂ ਨੇ ਹਿਸਾਬ ਕਿਤਾਬ ਕਰਨੇ ਨੇ ਨਾ, ਉਹ ਵੀ ਬੰਦੇ ਨਵੇਂ ਨੇ, ਉਹਨਾਂ ਨਾਲ ਤੇਰੀ ਜਾਣ ਪਛਾਣ ਨਹੀਂ ਹੈ। ਉੱਥੇ ਤਾਂ ਆਇਡੈਂਟੀ ਕਾਰਡ ਦਿਖਾ ਦੇਗਾ ਨਾ ਵੀ ਮੈਂ ਨੰਬਰਦਾਰ ਹਾਂ ਜੀ, ਮੈਂ ਸਰਪੰਚ ਹਾਂ ਜੀ, ਮੈਂ ਚੇਅਰਮੈਨ ਜਾਂ ਮੈਂ ਕੋਈ ਅਫਸਰ ਹਾਂ, ਤੇ ਉਹਨਾਂ ਨੂੰ ਕੀ ਉਹ ਕਹਿੰਦਾ? ਬਲੀ ਸੋ ਵਜਕ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ, ਉੱਥੇ ਤਾਂ ਨਵੇਂ ਜੀਆਂ ਨਾਲ ਪਰਚੇ ਪੈਣਗੇ। ਉਹਨਾਂ ਨਵੇਂ ਜੀਆਂ ਨੇ ਹਿਸਾਬ ਕਿਤਾਬ ਦੇਖਣੇ ਨੇ ਜਿਨ੍ਹਾਂ ਨਾਲ ਜਾਣ ਪਛਾਣ ਕੋਈ ਨਹੀਂ। ਇੱਥੇ ਤਾਂ ਲੱਭ ਲੈਂਦੇ ਨਾ ਵੀ ਕੋਈ ਦੇਖੀਏ ਫਲਾਣੇ ਐਮ ਐਲ ਏ ਉੱਥੇ ਬੰਦੇ ਦਾ ਕਿਹੜਾ ਬੰਦਾ ਨਜ਼ਦੀਕੀ ਹੈ, ਉਹ ਤੋਂ ਫਰਮਾਇਸ਼ ਲਵਾ ਲਾਂਗੇ। ਉਹ ਬੰਦੇ ਹੀ ਨਵੇਂ ਨੇ, ਉੱਥੇ ਬੰਦੇ ਹੋਰ ਦੇਸ਼ ਦੇ ਨੇ, ਕਿਉਂਕਿ ਉੱਥੇ ਬਹਿੰਦੀਆਂ ਨੇ ਸੱਚੀਆਂ ਅਦਾਲਤਾਂ, ਉੱਥੇ ਸੱਚ ਦੇ ਨਿਬੇੜੇ ਨੇ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਆਪ ਜੀ ਨੇ ਸੰਗਤ ਕੀਤੀ ਹੈ, ਵੱਡੇ ਮਹਾਂਪੁਰਸ਼ਾਂ ਤੋਂ ਲੈ ਕੇ ਸ਼੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਸੰਤ ਬਾਬਾ ਜੈਲਦਾਰ ਜੀ ਮੰਗਲ ਸਿੰਘ ਜੀ ਮਹਾਰਾਜ। ਤੇ ਸਾਧੂਆਂ ਦੀ ਇੱਕੋ ਹੀ ਕਥਨੀ ਹੈ ਸਭ ਦੀ। ਉਹ ਵੱਡੇ ਮਹਾਂਪੁਰਸ਼ ਧਾਰਨਾ ਪੜ੍ਹਦੇ ਨਾ, ਪੜ੍ਹੋ ਪ੍ਰੇਮ ਦੇ ਨਾਲ। ਜਿੱਥੇ ਬਹਿੰਦੀਆਂ ਨੇ ਸੱਚੀਆਂ ਅਦਾਲਤਾਂ, ਸੱਚ ਦੇ ਨਿਬੇੜੇ ਹੋਣਗੇ। ਜਿੱਥੇ ਬਹਿੰਦੀਆਂ ਨੇ ਧਰਮੀ ਅਦਾਲਤਾਂ, ਸੱਚ ਦੇ ਨਿਬੇੜੇ ਹੋਣਗੇ।
ਉੱਥੇ ਧਰਮੀ ਅਦਾਲਤਾਂ ਬੈਠੀਆਂ ਨੇ।
ਸਵਾ ਅੱਠ ਵਜੇ ਚੱਲ ਪਏ ਵਾ ਡੇਰੇ ਤੋਂ। ਵੇਖ ਲਿਓ ਜਿਵੇਂ ਵੀ। ਸਵਾ ਅੱਠ ਵਜੇ ਚੱਲ ਪਏ ਨੇ ਉੱਥੋਂ ਲਾਹੌਰ।
ਮੈਂ ਕੀਰਤਨ ਦੀ ਸਮਾਪਤੀ ਕਰਾਂ ਕਿ ਨਾ ਕਰਾਂ?
ਭੋਗ ਪੈਣ ਵਾਲਾ ਹੀ ਹੈ।
ਨਹੀਂ, ਉਹ ਤੁਸੀਂ ਵੇਖੋ, ਮੈਂ ਕਿਹਾ ਜਿਵੇਂ ਵੀ ਆਪ ਜੀ ਨੇ।
ਸਮਾਪਤੀ ਤਾਂ ਕਰਨੀ ਬਾਬਾ ਨੇ ਆਪਣਾ ਘਰ।
ਜੇ ਉਹ ਤੋਂ ਪਹਿਲਾਂ ਸਮਾਪਤੀ ਕਰਨੀ ਹੈ ਤੇ ਨੌ ਕੁ ਵਜੇ ਤੇ ਉਹਨਾਂ ਨੌ ਦਸ ਤੇ ਆ ਹੀ ਜਾਣਾ।
ਨਾ।
ਜੇ।
ਉੱਥੇ।